ਪੰਜਾਹ ਹਜ਼ਾਰ ਰੁਪਇਆ ਲੈ ਕੇ ਆਓ ਤੇ ਗੱਡੀ ਤੁਹਾਨੂੰ ਝੋਟੇ ਵਰਗੀ ਦੇਣੀ ਆ W eight X U ਪੰਜ ਸੌ। ਪਝੱਤਰ ਹਜ਼ਾਰ ਰੁਪਇਆ ਜੇਬ 'ਚ ਪਾ ਲਿਓ ਤੇ ਗੱਡੀ ਤੁਹਾਨੂੰ ਡੀਜ਼ਲ ਵਾਲੀ ਅਟਿਓਸ ਆਹ ਖੜੀ ਆ ਬਾਈ, ਦੋ ਹਜ਼ਾਰ ਤੇਰਾਂ ਮਾਡਲ ਦੀ, ਸਾਹਮਣੇ ਦਿਖਾ ਦੀ, ਇਹ ਗੱਡੀ ਦੇ ਦੇਣੀ ਆ ਤੁਹਾਨੂੰ। ਸੋਹਣਾ ਨੰਬਰ, ਪਹਿਲੇ ਨਾਮ ਤੇ ਗੱਡੀ ਹੈ।
ਧਰਮਕੋਟ ਦਾ ਨੰਬਰ ਹੈ ਜੀ, ਪਹਿਲੇ ਨਾਮ ਤੇ ਹੈ।
ਮਾਡਲ ਕਿੰਨਾ ਹੈ?
ਦੋ ਹਜ਼ਾਰ ਗਿਆਰਾਂ ਸਪੋਰਟਸ ਡੀਜ਼ਲ,
ਦੋ ਹਜ਼ਾਰ ਗਿਆਰਾਂ ਸਪੋਰਟਸ ਡੀਜ਼ਲ ਆਈ ਟਵੰਟੀ। ਠੀਕ ਹੈ ਬਾਈ, ਢਾਈ ਲੱਖ।
ਸਿਰਫ ਢਾਈ ਲੱਖ ਰੁਪਏ ਰੇਟ ਹੈ ਜੀ। ਹਾਂਜੀ
ਠੀਕ ਹੈ ਜੀ, ਢਾਈ ਲੱਖ ਦੇ ਵਿੱਚ ਗੱਡੀ ਮਿਲ ਜਮਾ ਨਵੀਂ ਚੌਵੀ ਮਾਡਲ ਆਈ ਟਵੰਟੀ।
ਹਾਂਜੀ, ਚੌਵੀ ਟਵੰਟੀ ਜੀ। ਇਹ ਸਿਰਫ ਹੈਗੀ ਆ ਪੰਜ ਛੇ ਮਹੀਨੇ ਪੁਰਾਣੀ ਕਾਰ ਹੈ ਜੀ।
ਠੀਕ ਹੈ ਜੀ, ਚੱਲੀ ਕਿੰਨੀ ਆ?
ਚੱਲੀ ਸਿਰਫ ਹੈਗੀ ਆ ਪਚਵੰਜਾ ਸੌ, ਪਚਵੰਜਾ, ਆਟੋਮੈਟਿਕ ਹੈ ਜੀ।
ਸਿਰਫ ਪਚਵੰਜਾ ਸੌ, ਆਟੋਮੈਟਿਕ ਪਚਵੰਜਾ ਸੌ ਆਈ ਟਵੰਟੀ ਪੈਟਰੋਲ ਦੀ। ਤੇ ਵੇਰੀਐਂਟ ਕਿਹੜਾ ਜੀ?
ਇਹ ਸਪੋਰਟਸ ਜੀ।
ਸਪੋਰਟਸ ਵੇਰੀਐਂਟ ਆ, ਆਟੋਮੈਟਿਕ ਗੇਅਰ ਆ।
ਹਾਂਜੀ ਹਾਂਜੀ,
ਅੰਦਰੋਂ ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ, ਨਵੇਂ ਸੀਟ ਕਵਰ, ਜਮਾ ਸਾਫ ਸੁਥਰਾ ਤੇ ਨਵਾਂ ਡੈਸ਼ਬੋਰਡ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਤੇ ਨਵਾਂ ਸਟਾਕ, ਉਹ ਵਾਲਾ ਸਟਾਕ ਲਿਆਏ ਜਿਹੜਾ ਕਿ ਬਹੁਤ ਮੁਸ਼ਕਲ ਨਾਲ ਗੱਡੀਆਂ ਮਿਲਦੀਆਂ ਨੇ।
ਸਤਿ ਸ਼੍ਰੀ ਅਕਾਲ।
ਤੇ ਬਾਈ ਆਪਣੇ ਨਾਲ, ਕੀ ਹਾਲ ਆ ਵੀਰੇ?
ਬਿਲਕੁਲ ਜੀ, ਠੀਕ ਹੈ ਭਾਜੀ।
ਕਾਰ ਬਾਜ਼ਾਰ, ਮੱਲੀ ਕਾਰ ਬਾਜ਼ਾਰ, ਸ਼ਹਿਰ ਜੀ ਧਰਮਕੋਟ, ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਆਪਾਂ ਨੂੰ?
ਹਾਂ, Malhi Car bazar ਜੀ, ਧਰਮਕੋਟ ਜੀ, ਧਰਮਕੋਟ, Moga ਜੀ,
ਜ਼ਿਲ੍ਹਾ ਮੋਗਾ ਪੈ ਜਾਂਦਾ। ਤੇ ਇੱਕ ਵਾਰੀ ਲੋਕੇਸ਼ਨ ਸਮਝਾ ਦਿਓ ਜੀ
ਧਰਮਕੋਟ ਹੈ ਜੀ, ਖਾਸ ਧਰਮਕੋਟ ਹੈ ਜੀ, Malhi Car bazar ਧਰਮਕੋਟ।
ਬਸ, ਖਾਸ ਧਰਮਕੋਟ, Malhi car bazar ਦੀ ਗੂਗਲ ਤੇ ਲੋਕੇਸ਼ਨ ਲਾ ਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ ਨਾ। ਬਾਕੀ ਸਕਰੀਨ ਤੇ ਨੰਬਰ ਚੱਲਦੇ ਆ, ਕਾਲ ਕਰਕੇ ਲੋਕੇਸ਼ਨ ਮੰਗਾ ਵੀ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਈ ਜੀ ਗੱਡੀਆਂ ਦਿਖਾਉਣੀਆਂ ਨੇ ਆਪਾਂ, ਇੱਕ ਤੋਂ ਇੱਕ ਘੈਂਟ ਨੇ ਆਪਣੇ ਕੋਲ ਹਨਾ।
ਆਹ ਦੇਖੋ ਜੀ, ਸਕੋਰਪੀਓ ਬਲੈਕ,
ਸਕਾਰਪੀਓ ਦੀ ਸ਼ੁਰੂ ਕਰਦੇ ਆ, ਦੱਸਿਓ ਜੀ ਕਿੰਨੇ ਮਾਡਲ ਹੈ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਦਸੰਬਰ ਦੀ ਹੈ, ਫੁੱਲ ਇੰਸ਼ੋਰੈਂਸ ਹੈ, ਬਿਲਕੁਲ ਨਵੀਂ ਕਾਰ ਹੈ, ਬੰਪਰ ਟੂ ਬੰਪਰ ਓਰੀਜਨਲ, ਉਹ ਲਾਈਟ ਐਕਸਟਰਾ ਲੱਗੇ ਹੈ।
ਹੂੰ ਠੀਕ ਹੈ, ਹੂੰ ਠੀਕ ਹੈ ਜੀ, ਵੀਹ ਇੰਚੀ, ਠੀਕ ਹੈ,
ਹਾਂਜੀ, ਤੇ ਰੇਟ ਸਿਰਫ ਚੌਦਾਂ ਲੱਖ ਰੁਪਈਆ ਜੀ।
ਚੌਦਾਂ ਲੱਖ,
ਬਾਕੀ ਹਾਂਜੀ, ਬਾਕੀ ਐਂ ਦਾ ਮਾਨਤਾਨ ਕਰ ਦਿਆਂਗੇ ਜੀ।
ਚੌਦਾਂ ਲੱਖ ਰੁਪਈਆ ਰੇਟ ਆ ਤੇ ਬਾਕੀ ਮਾਣ ਤਾਣ ਹੋ ਜਾਊਗਾ। ਤੇ ਬਈ ਗੱਡੀ ਬੜੀ ਮੁਸ਼ਕਲ ਨਾਲ ਕਾਲੇ ਰੰਗ ਦੀ ਤੁਹਾਡੇ ਲਈ ਲੱਭ ਕੇ ਲਿਆਇਆ, ਚੰਗੀ ਕੰਡੀਸ਼ਨ ਦੇ ਵਿੱਚ। ਤੇ ਹੁਣ ਹੱਥੋਂ ਹੱਥ ਗੱਡੀ ਖਰੀਦ ਲਿਓ। ਤੇ ਲੋਨ ਕਿੰਨੇ ਕੁ ਦਾ ਹੋ ਜਾਊਗਾ ਜੀ ਇਹਦੇ ਤੇ?
ਲੋਨ ਹੋ ਜਾਏਗਾ ਜੀ ਬਾਰਾਂ ਕੁ ਲੱਖ ਰੁਪਏ ਦਾ।
ਬਾਰਾਂ ਕੁ ਲੱਖ ਦਾ ਲੋਨ ਹੋ ਜਾਊਗਾ, ਦੋ ਕੁ ਲੱਖ ਰੁਪਈਆ ਡਾਊਨ ਪੇਮੈਂਟ ਦਾ ਜਿਹੜਾ ਤੁਸੀਂ ਲੈ ਕੇ ਆਉਣਾ।
ਹਾਂਜੀ,
Malhi car bazar, dharamkot ਸ਼ਹਿਰ। ਤੇ ਅੱਗੇ ਬਾਈ ਜੀ ਖੜੀ ਆ ਐਕਸ ਯੂ ਵੀ ਪੰਜ ਸੌ
ਇਹ ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ,
ਤੇਰਾਂ, ਠੀਕ ਹੈ ਜੀ। ਤੇ ਚੱਲੀ ਕਿੰਨੀ ਕੁ?
ਤੇ ਓਨਰ ਸੈਕੰਡ ਦੀ, ਫੁੱਲ ਇੰਸ਼ੋਰੈਂਸ ਹੈ ਜੀ।
ਠੀਕ ਹੈ,
ਚੱਲੀ ਇਹ ਵੀ ਪਝੱਤਰ ਤੋਂ ਅੱਸੀ ਹਜ਼ਾਰ ਹੈ ਜੀ,
ਠੀਕ ਹੈ ਜੀ, ਕੰਡੀਸ਼ਨ ਵਾਈਜ਼ ਜਮਾ ਓਕੇ ਆ।
ਬਿਲਕੁਲ ਓਕੇ ਹੈ ਜੀ।
ਠੀਕ ਹੈ,
ਰੇਟ ਸਿਰਫ ਸਾਢੇ ਚਾਰ ਲੱਖ ਰੁਪਏ ਜੀ। ਬਾਕੀ ਹਾਂਜੀ ਹਾਂਜੀ, ਬਾਕੀ ਐਂ ਦਾ ਮਾਨਤਾਨ ਕਰਾਂਗੇ ਜੀ।
ਸਿਰਫ ਸਾਢੇ ਚਾਰ ਲੱਖ, ਡਬਲਿਊ ਅੱਠ ਵੇਰੀਐਂਟ। ਠੀਕ ਹੈ ਜੀ, ਸਾਢੇ ਚਾਰ ਚੋਂ ਮਾਨਤਾਨ ਹੋ ਜੂ, ਡਬਲਿਊ ਅੱਠ ਵੇਰੀਐਂਟ ਆ। ਤੇ ਬਾਈ ਜੀ ਆਪਣੀ ਗੱਡੀਆਂ ਦੀ, ਜਿਹੜਾ ਆਪਣੇ ਤੋਂ ਕੋਈ ਗਾਹਕ ਗੱਡੀ ਲੈ ਕੇ ਜਾਂਦਾ, ਆਪਣੀ ਗੱਡੀ ਦੀ ਗਾਰੰਟੀ ਕੀ ਰਹਿੰਦੀ ਆ?
ਗਾਰੰਟੀ ਬਿਲਕੁਲ ਜੀ, ਬਾਡੀ ਦੀ ਗਾਰੰਟੀ ਜੋ ਵੀ ਹੈਗੀ ਪੇਂਟ ਦੀ ਤੇ ਇੰਜਨ ਗੇਅਰ ਦੀ, ਮੀਟਰ ਦੀ ਪੂਰੀ ਗਾਰੰਟੀ ਦੇਵਾਂਗੇ ਜੀ।
ਇੰਜਨ ਗੇਅਰ ਦੀ? ਠੀਕ ਠੀਕ ਹੈ ਜੀ। ਤੇ ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਹਾਂਜੀ ਹਾਂਜੀ, ਇਹ ਤਾਂ ਬਈ ਹੋ ਜਾਏਗਾ ਚਾਰ ਲੱਖ ਰੁਪਏ ਤੇ ਲੋਨ ਹੋ ਜਾਏਗਾ।
ਪੰਜਾਹ ਹਜ਼ਾਰ ਹੀ ਡਾਊਨ ਪੇਮੈਂਟ ਲੈਣੀ, ਪੰਜਾਹ ਹਜ਼ਾਰ ਰੁਪਇਆ ਲੈ ਕੇ ਆਓ ਤੇ ਗੱਡੀ ਤੁਹਾਨੂੰ ਝੋਟੇ ਵਰਗੀ ਦੇਣੀ ਆ W eight X U ਪੰਜ ਸੌ।
ਪੰਜਾਹ ਹਜ਼ਾਰ, ਹਾਂਜੀ ਬਿਲਕੁਲ ਪੰਜਾਹ ਹਜ਼ਾਰ।
ਤੇ ਅੱਗੇ ਆ ਗਈ ਡਿਜ਼ਾਇਰ ਜਮਾ ਨਵੀਂ
ਹਾਂਜੀ, ਦੋ ਹਜ਼ਾਰ ਅਠਾਰਾਂ ਆਟੋਮੈਟਿਕ ਹੈ ਜੀ।
ਆਟੋਮੈਟਿਕ।
ਹਾਂਜੀ, ਪੈਂਹਠ ਹਜ਼ਾਰ ਚੱਲੀ ਆ, ਉਹ ਲਾਈਟ ਟਾਇਰ ਯੋਕੋਹਾਮਾ ਦੇ ਟਾਇਰ ਹੈ ਜੀ, ਬਿਲਕੁਲ ਨਵੀਂ ਕਾਰ ਹੈ,
ਠੀਕ ਹੈ, ਹੂੰ ਦੋ ਹਜ਼ਾਰ ਅਠਾਰਾਂ ਮਾਡਲ ਆ, ਪੈਂਹਠ ਹਜ਼ਾਰ ਚੱਲੀ ਆ, ਫਸਟ ਓਨਰ।
ਫਸਟ ਓਨਰ ਦੀ ਜੀ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਅੰਦਰੋਂ ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ, ਕੰਡੀਸ਼ਨ ਚੈੱਕ ਕਰਾ ਮਿੱਤਰਾ, ਜਮਾ ਨਵੀਂ, ਐਂਡਰੋਇਡ ਪਲੇਅਰ ਵਗੈਰਾ ਸਾਰਾ ਕੁਝ, ਸਾਰੇ ਫੀਚਰ ਆ ਜਾਂਦੇ ਨੇ ਨਾ।
ਬਿਲਕੁਲ ਬਿਲਕੁਲ ਓਕੇ ਹੈ ਜੀ ਸਭ ਕੁਛ, ਸਾਰੇ ਫੀਚਰ, ਫੁੱਲ ਇੰਸ਼ੋਰੈਂਸ ਹੈ ਜੀ।
ਤੇ ਵੇਰੀਐਂਟ ਕਿਹੜਾ ਇਹ?
ਵੀ ਡੀ I ਦੋ ਹਜ਼ਾਰ ਅਠਾਰਾਂ, ਹਾਂਜੀ, ਫਸਟ ਓਨਰ ਦੀ ਹੈ।
V D I, ਠੀਕ ਹੈ ਜੀ। ਤੇ ਰੇਟ ਬਾਈ ਜੀ?
ਰੇਟ ਜੀ ਸਿਰਫ ਸਾਢੇ ਛੇ ਲੱਖ ਰੁਪਈਆ। ਬਾਕੀ ਹਾਂਜੀ, ਬਾਕੀ ਐਂ ਦਾ ਮਾਨਤਾਨ ਕਰਾਂਗੇ।
ਸਾਢੇ ਛੇ, ਐਂ ਦਾ ਮਾਨਤਾਨ ਫੁੱਲ।
ਬਿਲਕੁਲ ਜੀ, ਸਾਢੇ ਪੰਜ ਲੱਖ ਦਾ ਲੋਨ ਵੀ ਹੋ ਜੂ ਇੱਥੇ।
ਠੀਕ ਹੈ ਜੀ। ਸਾਢੇ ਪੰਜ ਦਾ ਲੋਨ ਹੋ ਜਾਊਗਾ, ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਆ ਬਾਈ ਜੀ।
ਹਾਂਜੀ
ਡਿਜ਼ਾਇਰ ਆ ਆਟੋਮੈਟਿਕ, ਜਿਹੜੀ ਕਿ ਬਹੁਤ ਘੱਟ ਮਿਲਦੀ ਆ ਆਟੋਮੈਟਿਕ ਗੇਅਰ ਦੇ ਵਿੱਚ। ਅੱਗੇ ਆ ਗਈ ਜਮਾ ਨਵੀਂ ਚੌਵੀ ਮਾਡਲ ਆਈ ਟਵੰਟੀ।
ਹਾਂਜੀ, ਚੌਵੀ ਟਵੰਟੀ ਜੀ। ਇਹ ਸਿਰਫ ਹੈਗੀ ਆ ਪੰਜ ਛੇ ਮਹੀਨੇ ਪੁਰਾਣੀ ਕਾਰ ਹੈ ਜੀ।
ਠੀਕ ਹੈ ਜੀ। ਚੱਲੀ ਕਿੰਨੀ ਆ?
ਚੱਲੀ ਸਿਰਫ ਹੈਗੀ ਆ ਪਚਵੰਜਾ ਸੌ, ਪਚਵੰਜਾ, ਆਟੋਮੈਟਿਕ ਹੈ ਜੀ।
ਸਿਰਫ ਪਚਵੰਜਾ ਸੌ, ਆਟੋਮੈਟਿਕ ਪਚਵੰਜਾ ਸੌ ਆਈ ਟਵੰਟੀ ਪੈਟਰੋਲ ਦੀ। ਤੇ ਵੇਰੀਐਂਟ ਕਿਹੜਾ ਜੀ?
ਇਹ ਸਪੋਰਟਸ ਜੀ।
ਸਪੋਰਟਸ ਵੇਰੀਐਂਟ ਆ, ਆਟੋਮੈਟਿਕ ਗੇਅਰ ਆ।
ਹਾਂਜੀ ਹਾਂਜੀ।
ਅੰਦਰੋਂ ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ, ਨਵੇਂ ਸੀਟ ਕਵਰ, ਜਮਾ ਸਾਫ ਸੁਥਰਾ ਤੇ ਨਵਾਂ ਡੈਸ਼ਬੋਰਡ।
ਇਹਦਾ ਪ੍ਰਾਈਸ ਹੈ ਜੀ ਸਾਢੇ ਅੱਠ ਲੱਖ ਰੁਪਈਆ, ਬਾਕੀ ਮਾਨਤਾਨ ਕਰ ਦਿਆਂਗੇ, ਅੱਠ ਪੱਚੀ ਤੱਕ ਦੇ ਦਿਆਂਗੇ ਜੀ ਲਾਸਟ।
ਸਾਢੇ ਅੱਠ, ਅੱਠ ਪੱਚੀ, ਠੀਕ ਹੈ ਜੀ।
ਹਾਂਜੀ,
ਅੱਠ ਪੱਚੀ ਦੀ ਗੱਡੀ ਮਿਲ ਜੂ ਤੇ ਮਾਨਤਾਨ ਸਾਢੇ ਸੱਤ ਦਾ ਲੋਨ ਹੋ ਜੂ, ਪਝੱਤਰ ਹਜ਼ਾਰ ਰੁਪਏ ਲੈ ਗਿਆ ਮਗਰ।
ਸਾਢੇ ਸੱਤ ਦਾ ਲੋਨ ਵੀ ਹੋ ਜਾਊਗਾ ਜੀ। ਪਝੱਤਰ ਹਜ਼ਾਰ ਰੁਪਈਆ ਲੈਣ, ਬਾਕੀ ਲੋਨ ਹੋ ਜਾਏਗਾ ਜੀ।
ਪਝੱਤਰ ਹਜ਼ਾਰ ਲਿਆਓ ਤੇ ਆਈ ਟਵੰਟੀ ਚੌਵੀ ਮਾਡਲ ਦੀ ਲੈ ਕੇ ਜਾਣੀ ਆ ਬਾਈ ਤੁਸੀਂ ਆਟੋਮੈਟਿਕ ਗੇਅਰ ਦੇ ਵਿੱਚ।
ਇਹ ਇੱਕੀ ਮਾਡਲ ਚ ਡੀਜ਼ਲ ਹੈ ਜੀ।
ਇੱਕੀ ਮਾਡਲ, ਠੀਕ ਹੈ ਜੀ, ਇੱਕੀ ਮਾਡਲ ਆ, ਡੀਜ਼ਲ ਦੀ ਗੱਡੀ ਆ, ਆਈ ਟਵੰਟੀ ਨਵੀਂ ਸ਼ੋਅ ਦੇ ਵਿੱਚ।
ਹਾਂਜੀ ਹਾਂਜੀ, ਸਿਰਫ ਛੱਤੀ ਹਜ਼ਾਰ ਚੱਲੀ, ਫਸਟ ਓਨਰ ਦੀ ਹੈ ਜੀ।
ਹੂੰ ਠੀਕ ਹੈ,
ਟਾਇਰ ਨਿਊ ਹੈ, ਬਿਲਕੁਲ ਚੱਲੀ ਦੀ ਗਾਰੰਟੀ ਹੈ ਜੀ।
ਕੋਈ ਮੀਟਰ ਬੈਕ ਨਹੀਂ।
ਬਿਲਕੁਲ ਬਿਲਕੁਲ ਓਰੀਜਨਲ ਹੈ ਜੀ।
ਠੀਕ ਹੈ, ਛੱਤੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਆ।
ਹਾਂਜੀ, ਡੀਜ਼ਲ ਚ ਦੋ ਹਜ਼ਾਰ ਇੱਕੀ,
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਇਹ ਵੀ ਗੱਡੀ ਜਮਾ ਨਵੀਂ ਹੈ। ਤੇ ਬਾਈ ਜੀ ਕਿੰਨੇ ਦਾ ਰੇਟ ਇਹਦਾ?
ਅੱਠ ਲੱਖ ਰੁਪਏ ਸਿਰਫ ਜੀ।
ਅੱਠ ਲੱਖ, ਤੇ ਲੋਨ ਇਹਦੇ ਤੇ ਵੀ ਹੋ ਜੂ ਸੱਤ ਦਾ, ਲੱਖ ਰੁਪਈਆ ਡਾਊਨ ਪੇਮੈਂਟ ਇਹਦੇ ਵਾਸਤੇ ਲੈ ਕੇ ਆਉਣੀ ਆ।
ਹਾਂਜੀ, ਸੱਤ ਲੱਖ ਦਾ ਹੋ ਜਾਊਗਾ ਜੀ।
ਅੱਗੇ ਆ ਗਈ ਬਾਈ ਜੀ ਆਈ ਟਵੰਟੀ ਪੰਦਰਾਂ ਮਾਡਲ ਡੀਜ਼ਲ, ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਡੀਜ਼ਲ ਚ,
ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ।
ਲਾਈਟ ਐਕਸਟਰਾ ਲੱਗੇ ਜੀ, ਬਿਲਕੁਲ ਓਰੀਜਨਲ ਚੱਲੀ ਹੋਈ ਹੈ।
ਹੂੰ ਹੂੰ
ਓਨਰ ਸੈਕੰਡ ਹੈ ਜੀ।
ਠੀਕ ਹੈ।
ਰੇਟ ਸਿਰਫ ਪੰਜ ਲੱਖ ਰੁਪਏ ਜੀ।
ਰੇਟ ਸਿਰਫ ਪੰਜ ਲੱਖ। ਵੇਰੀਐਂਟ ਕਿਹੜਾ? ਸਪੋਰਟਸ।
ਸਪੋਰਟਸ ਜੀ, ਚਾਰ ਲੱਖ ਰੁਪਏ ਦਾ ਲੋਨ ਵੀ ਹੋ ਜਾਏਗਾ ਜੀ।
ਚਾਰ ਲੱਖ ਦਾ ਲੋਨ ਹੋ ਜੂ, ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਆ। ਸਟੀਅਰਿੰਗ ਕੰਟਰੋਲ ਵਗੈਰਾ ਸਾਰੇ ਫੀਚਰ ਇਹਦੇ ਵਿੱਚ ਆ ਜਾਂਦੇ ਨੇ।
ਬਿਲਕੁਲ ਜੀ ਬਿਲਕੁਲ।
ਸਾਫ ਸੁਥਰੀ ਅੰਦਰੋਂ ਤੇ ਬਾਹਰੋਂ ਦੋਨੋਂ ਕੰਡੀਸ਼ਨ ਵਾਈਜ਼ ਜਮਾ ਓਕੇ ਗੱਡੀ ਆ। ਤੇ ਲੋਨ ਕਿੰਨੇ ਦਾ ਹੋ ਜੂ ਇਹਦਾ?
ਲੋਨ ਚਾਰ ਲੱਖ ਰੁਪਏ ਦਾ ਹੋ ਜਾਏਗਾ ਜੀ।
ਚਾਰ ਦਾ ਲੋਨ ਹੋ ਜੂਗਾ, ਲੱਖ ਰੁਪਈਆ ਡਾਊਨ ਪੇਮੈਂਟ।
ਪੰਜ ਲੱਖ ਰੁਪਏ ਰੇਟ ਹੈ ਜੀ, ਲੱਖ ਰੁਪਏ ਡਾਊਨ।
ਠੀਕ ਹੈ ਜੀ। ਅੱਗੇ ਆ ਗਈ ਇਟਿਓਸ, ਦਿਖਾਈ ਬਈ, ਦੱਸਿਓ ਵੀਰੇ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਬਿਲਕੁਲ ਓਰੀਜਨਲ ਕਾਰ ਹੈ ਜੀ।
ਤੇਰਾਂ ਮਾਡਲ, ਠੀਕ ਹੈ।
ਰੇਟ ਸਿਰਫ ਤਿੰਨ ਪਝੱਤਰ ਜੀ।
ਤਿੰਨ ਪਝੱਤਰ। ਚੱਲੀ ਕਿੰਨੀ ਕੋਈ ਆ?
ਹਾਂਜੀ, ਬਾਕੀ ਮਾਨਤਾਨ ਕਰ ਦਿਆਂਗੇ। ਚੱਲੀ ਕੰਪਨੀ ਰਿਕਾਰਡ ਹੈ ਜੀ ਇੱਕ ਲੱਖ ਵੀਹ ਪੱਚੀ ਹਜ਼ਾਰ,
ਇੱਕ ਲੱਖ ਵੀਹ ਪੱਚੀ ਹਜ਼ਾਰ ਜਿੰਨੀ ਵੀ ਚੱਲੀ ਆ ਕੰਪਨੀ ਰਿਕਾਰਡ ਨਾਲ ਚੱਲੀ ਆ।
ਕੰਪਨੀ ਰਿਕਾਰਡ ਹੈ ਜੀ। ਹਾਂਜੀ,
ਬਾਕੀ ਟੋਇਟਾ ਦੀਆਂ ਗੱਡੀਆਂ ਤੁਹਾਨੂੰ ਪਤਾ ਹੀ ਆ, ਇੰਜਨ ਇਹਨਾਂ ਦੇ ਪੰਜ ਪੰਜ ਲੱਖ ਤੱਕ ਵੀ ਨਹੀਂ ਮਰਦੇ ਹੈਗੇ। ਇੱਕ ਲੱਖ ਵੀਹ ਪੱਚੀ ਹਜ਼ਾਰ ਚੱਲ ਕੇ ਕੁਛ ਨਹੀਂ ਹੁੰਦਾ।
ਤਿੰਨ ਲੱਖ ਰੁਪਏ ਦਾ ਲੋਨ ਵੀ ਹੋ ਜਾਏਗਾ ਜੀ।
ਤਿੰਨ ਲੱਖ ਦਾ ਲੋਨ ਹੋ ਜਾਊਗਾ। ਤੇ ਗੱਡੀ ਕਿੰਨੇ ਦੇਣੀ ਆਪਾਂ?
ਤਿੰਨ ਪਝੱਤਰ ਜੀ।
ਪਝੱਤਰ ਹਜ਼ਾਰ ਰੁਪਈਆ ਜੇਬ 'ਚ ਪਾ ਲਿਓ ਤੇ ਗੱਡੀ ਤੁਹਾਨੂੰ ਡੀਜ਼ਲ ਵਾਲੀ ਇਟਿਓਸ ਆਹ ਖੜੀ ਆ ਬਾਈ ਦੋ ਹਜ਼ਾਰ ਤੇਰਾਂ ਮਾਡਲ ਦੀ, ਸਾਹਮਣੇ ਦਿਖਾ ਦੀ, ਇਹ ਗੱਡੀ ਦੇ ਦੇਣੀ ਆ ਤੁਹਾਨੂੰ। ਤੇ ਆਉਣਾ ਤੁਸੀਂ Malhi car bazar dharamkot ਸ਼ਹਿਰ। ਤੇ ਅੱਗੇ ਆ ਜਾ ਮਿੱਤਰਾ, ਇੱਧਰ ਖੜੀ ਆ ਵੈਨਿਊ ਬਾਈ ਜੀ, ਡੀਜ਼ਲ ਦੀ ਆ ਪੈਟਰੋਲ ਦੀ ਆ?
ਡੀਜ਼ਲ ਹੈ ਜੀ, ਦੋ ਹਜ਼ਾਰ ਇੱਕੀ,
ਦੋ ਹਜ਼ਾਰ ਇੱਕੀ ਡੀਜ਼ਲ,
ਸੱਤਰ ਹਜ਼ਾਰ ਓਰੀਜਨਲ ਜੈਨੂਅਨ ਚੱਲੀ ਹੋਈ ਹੈ ਜੀ।
ਠੀਕ ਹੈ।
ਫਸਟ ਓਨਰ ਦੀ ਹੈ, ਸਨਰੂਫ ਵਾਲਾ ਐਸ ਐਕਸ ਮਾਡਲ ਹੈ ਜੀ।
ਸਨਰੂਫ ਵਾਲਾ ਮਾਡਲ ਆ, ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਨਹੀਂ ਹੋਇਆ ਜੀ ਬਿਲਕੁਲ।
ਤੇ ਅੰਦਰੋਂ ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾਉਣਾ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲਾਏ ਬੰਦੇ ਨੇ। ਦੇਖੋ ਕਿੰਨੀ ਨਵੀਂ ਕਾਰ ਆ। ਤੇ ਬਾਈ ਜੀ, ਰੇਟ ਗੱਡੀ ਦਾ?
ਰੇਟ ਇਹਦਾ ਜੀ ਹੈਗਾ ਨੌਂ ਪਝੱਤਰ।
ਨੌਂ ਪਝੱਤਰ।
ਹਾਂਜੀ, ਸਾਢੇ ਅੱਠ ਦਾ ਲੋਨ ਹੋ ਜਾਏਗਾ।
ਠੀਕ ਹੈ। ਹੂੰ ਤੇ
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਲੈਣ ਬਾਕੀ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਲਿਆਓ ਤੇ ਗੱਡੀ ਤੁਹਾਨੂੰ ਦੇ ਕੇ ਭੇਜਾਂਗੇ। ਆਉਣਾ ਤੁਸੀਂ Malhi car bazar, ਸਕਰੀਨ ਤੇ ਨੰਬਰ ਚੱਲਦੇ ਨੇ। ਕੱਟ ਲਾ ਮਾੜੀ ਜੀ। ਅੱਗੇ ਆ ਗਈ ਸਵਿਫਟ V D I, ਕਿੰਨਾ ਮਾਡਲ ਆ ਬਾਈ ਜੀ?
ਦੋ ਹਜ਼ਾਰ ਸੋਲਾਂ ਵੀ ਡੀ ਆਈ ਜੀ, ਇੱਕ ਲੱਖ ਤਿੰਨ ਹਜ਼ਾਰ ਸਰਵਿਸ ਰਿਕਾਰਡ ਨਾਲ ਚੱਲੀ ਹੈ।
ਠੀਕ ਹੈ।
ਓਨਰ ਸੈਕਿੰਡ ਹੈ ਜੀ, ਫੁੱਲ ਇੰਸ਼ੋਰੈਂਸ ਹੈ।
ਅਲਾਏ ਟਾਇਰ ਐਕਸਟਰਾ ਪਏ ਹੋਏ ਨੇ।
ਲੋਇ ਟਾਇਰ ਐਕਸਟਰਾ ਲੱਗਿਆ ਜੀ।
ਇੱਕ ਲੱਖ ਤਿੰਨ ਹਜ਼ਾਰ ਚੱਲੀ ਆ, ਮਾਡਲ ਆ ਦੋ ਹਜ਼ਾਰ ਸੋਲਾਂ।
ਸੋਲਾਂ, ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਰੇਟ ਗੱਡੀ ਦਾ?
ਰੇਟ ਸਾਢੇ ਪੰਜ ਦੀ ਡਿਮਾਂਡ ਹੈ ਜੀ, ਪੰਜ ਪੱਚੀ ਤੱਕ ਦੇ ਦੇਵਾਂਗੇ ਜੀ।
ਪੰਜ ਪੱਚੀ ਦੀ ਗੱਡੀ ਮਿਲ ਜੂ, ਲੋਨ ਵੀ ਹੋ ਜੂਗਾ।
ਸਾਢੇ ਸਾਢੇ ਚਾਰ ਦਾ ਲੋਨ ਹੋ ਜਾਏਗਾ ਜੀ।
ਪਝੱਤਰ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਲਿਆਓ ਤੇ ਗੱਡੀ ਤੁਸੀਂ ਘਰੇ ਲੈ ਕੇ ਜਾਣੀ ਹੈ। ਤੇ ਅੱਗੇ ਬਾਈ ਜੀ ਆ ਗਈ ਆਈ ਟਵੰਟੀ ਦਾ ਨੰਬਰ ਚੈੱਕ ਕਰਾ, ਜ਼ੀਰੋ ਇੱਕ ਸੌ ਤਿੰਨ, ਸੋਹਣਾ ਨੰਬਰ, ਪਹਿਲੇ ਨਾਮ ਤੇ ਗੱਡੀ ਹੈ।
ਧਰਮਕੋਟ ਦਾ ਨੰਬਰ ਹੈ ਜੀ, ਪਹਿਲੇ ਨਾਮ ਤੇ ਹੈ।
ਮਾਡਲ ਕਿੰਨਾ ਹੈ?
ਦੋ ਹਜ਼ਾਰ ਗਿਆਰਾਂ ਸਪੋਰਟਸ ਡੀਜ਼ਲ,
ਦੋ ਹਜ਼ਾਰ ਗਿਆਰਾਂ ਸਪੋਰਟਸ ਡੀਜ਼ਲ ਆਈ ਟਵੰਟੀ। ਠੀਕ ਹੈ ਬਾਈ ਜੀ।
ਸਿਰਫ ਢਾਈ ਲੱਖ ਰੁਪਇਆ ਰੇਟ ਹੈ ਜੀ।
ਢਾਈ ਲੱਖ।
ਹਾਂਜੀ,
ਠੀਕ ਹੈ ਜੀ, ਢਾਈ ਲੱਖ ਦੇ ਵਿੱਚ ਗੱਡੀ ਮਿਲ ਜੂ। ਲੋਨ ਇਹਦੇ ਤੇ ਹੋਣਾ ਨਹੀਂ ਨਾ ਜੀ?
ਲੋਨ ਵੀ ਹੋ ਜਾਏਗਾ ਜੀ, ਹੋ ਜਾਊਗਾ।
ਹੋ ਜੂਗਾ? ਕਿੰਨੇ ਕੁ ਦਾ ਹੋ ਜੂਗਾ?
ਇਹਦਾ ਅੰਦਾਜ਼ਾ ਕੋਈ ਡੇਢ ਕੁ ਲੱਖ ਰੁਪਇਆ ਹੋ ਸਕਦਾ।
ਡੇਢ ਕੁ ਦਾ ਕਰਾ ਦੋਗੇ?
ਹਾਂਜੀ, ਡੇਢ ਕੁ ਲੱਖ।
ਲੱਖ ਰੁਪਈਆ ਡਾਊਨ ਪੇਮੈਂਟ ਲੈ ਆਓ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ, ਸਾਫ ਸੁਥਰੀ ਤੇ ਨਵੀਂ ਕਾਰ ਆ। ਲੱਖ ਰੁਪਏ ਦੇ ਵਿੱਚ ਤੁਹਾਨੂੰ ਆਈ ਟਵੰਟੀ ਦੋ ਹਜ਼ਾਰ ਗਿਆਰਾਂ ਮਾਡਲ ਸਪੋਰਟਸ, ਉਹ ਵੀ ਡੀਜ਼ਲ ਦੀ। ਤੇ ਅੱਗੇ ਆ ਗਈ ਬਾਈ ਜੀ ਡਿਜ਼ਾਇਰ ਗਿਆਰਾਂ ਚੁਤਾਲੀ ਨੰਬਰ, ਫਸਟ ਓਨਰ, ਦੋ ਹਜ਼ਾਰ ਗਿਆਰਾਂ V D I diesel ਵਾਲੀ।
ਦੋ ਹਜ਼ਾਰ ਗਿਆਰਾਂ ਡਿਜ਼ਾਇਰ ਵੀ ਡੀ ਆਈ ਜੀ, ਫਸਟ ਓਨਰ, ਦੋ ਹਜ਼ਾਰ ਗਿਆਰਾਂ ਜੀ। ਬਿਲਕੁਲ ਜੀ, ਸਾਰੇ ਪੀਸ ਨਾਲ ਦੇ, ਚੱਲੀ ਓਰੀਜਨਲ ਹੈ ਬਿਲਕੁਲ।
ਠੀਕ ਹੈ ਜੀ।
ਦੋ ਹਜ਼ਾਰ ਗਿਆਰਾਂ ਵੀ ਡੀ ਆਈ।
ਚੱਲੀ ਕਿੰਨੀ ਕਿਹਾ?
ਰੇਟ ਚੱਲੀ ਜੀ ਹੋ ਸਕਦਾ ਨੱਬੇ ਕੁ ਹਜ਼ਾਰ ਕਿਲੋਮੀਟਰ ਹੋਵੇ, ਲੱਖ ਤੋਂ ਥੱਲੇ ਥੱਲੇ ਹੈ ਜੀ।
ਲੱਖ ਤੋਂ ਥੱਲੇ ਥੱਲੇ। ਠੀਕ ਹੈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰੋ।
ਓਨਰ ਫਸਟ ਦੀ ਹੈ ਜੀ।
ਹੂੰ
ਰੇਟ ਇਹਦਾ ਵੀ ਸਿਰਫ ਢਾਈ ਲੱਖ ਰੁਪਏ ਜੀ।
ਢਾਈ ਲੱਖ ਮਾਣ ਤਾਨ ਹੋ ਜਾਊਗਾ ਜੀ?
ਮੈਂ ਬਾਕੀ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ। ਡੇਢ ਲੱਖ ਦਾ ਲੋਨ ਇਹਦਾ ਵੀ ਹੋ ਜੂ।
ਡੇਢ ਦਾ ਇਹਦਾ ਵੀ ਹੋ ਜਾਏਗਾ ਚਲੋ।
ਇੱਕ ਲੱਖ ਰੁਪਈਆ ਡਾਊਨ ਪੇਮੈਂਟ ਦਾ ਇਹਦੇ ਵਾਸਤੇ ਲਿਆਇਓ ਬਾਈ ਜੀ। ਤੇ ਆਉਣਾ ਤੁਸੀਂ Malhi car bazar dharamkot ਸ਼ਹਿਰ, ਸਕਰੀਨ ਤੇ ਨੰਬਰ ਚੱਲਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਖਿੱਚ ਦੋ ਕੰਮ ਕਰਾਂ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।